ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਹਾੜੇ 6 ਜੂਨ ਬਹੁਤ ਦਰਦਨਾਕ ਸਾਕਾ ਸ੍ਰੀ ਦਰਬਾਰ ਸਾਹਿਬ ਤੇ ਵਾਪਰਿਆ। ਉਸ ਵੇਲੇ ਦੀ ਕੇਂਦਰ ਸਰਕਾਰ ਵੱਲੋਂ ਫੌਜਾਂ ਚਾੜੀਆਂ ਗਈਆਂ। ਸ੍ਰੀ ਅਕਾਲ ਤਖਤ ਸਾਹਿਬ ਬਹੁਤ ਵੱਡੇ ਜ਼ੁਲਮ ਦੇ ਨਾਲ ਢਹਿ ਢੇਰੀ ਕੀਤਾ ਗਿਆ। ਅਨੇਕਾਂ ਸਿੰਘ ਜਿਹੜੇ ਕਿ ਸ੍ਰੀ ਗੁਰੂ ਅਰਜਨ ਦੇਵ ਦੀ ਸ਼ਹਾਦਤ ਦੇ ਸੰਬੰਧ ਵਿੱਚ ਸਮਾਗਮ ਵਿੱਚ ਪਹੁੰਚੇ ਹੋਏ ਸਨ, ਉਹਨਾਂ ਦਾ ਲਹੂ ਲੁਹਾਨ ਹੋਇਆ, ਮਾਰੇ ਗਏ। ਸਰੋਵਰ ਸਾਹਿਬ ਸਾਡੇ ਜਿਹੜੇ ਸਨ ਉਹ ਲਹੂ ਲੁਹਾਨ ਹੋ ਗਿਆ ਜਦੋਂ ਉਹਦੇ ਵਿੱਚ ਲਾਸ਼ਾਂ ਡਿੱਗੀਆਂ ਔਰ ਬਹੁਤ ਹੀ ਇਹ ਭਾਵਨਾਵਾਂ ਦੇ ਕਤਲ ਹੋਏ। ਸ੍ਰੀ ਦਰਬਾਰ ਸਾਹਿਬ 'ਚ ਗੋਲੀਆਂ ਚੱਲੀਆਂ, ਬੈਠੇ ਗ੍ਰੰਥੀਆਂ ਉੱਤੇ ਗੋਲੀਆਂ ਚੱਲੀਆਂ, ਜਿਹੜਾ ਕਿ ਕੌਮ ਨੂੰ ਹਿਲਾ ਕੇ ਰੱਖ ਦਿੱਤਾ। ਧਰਮੀ ਫੌਜੀਆਂ ਇਸ ਸਦਮੇ ਦੇ ਵਿੱਚ ਬੈਰਕਾਂ ਛੱਡ ਕੇ ਆ ਗਏ। ਦੁਨੀਆ ਭਰ ਦੇ ਵਿੱਚ ਇਹ ਇੱਕ ਬੜਾ ਹੀ ਦਰਦਨਾਕ ਸਮਾਂ ਜਿਹੜਾ ਸੀ ਉਹ ਮਹਿਸੂਸ ਕੀਤਾ ਗਿਆ। ਜਿੱਥੇ ਮੈਂ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀ ਜਿਹੜੇ ਉਸ ਸਾਕੇ ਵਿੱਚ ਸ਼ਹੀਦ ਹੋਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੀ ਹਾਂ ਤੇ ਮਾਣ ਵੀ ਕਰਦੀ ਹਾਂ ਕਿ ਉਹਨਾਂ ਨੇ ਉਸ ਅਸਥਾਨ ਦੇ ਉੱਤੇ ਡੋਲੇ ਨਹੀਂ, ਭਾਵੇਂ ਫੌਜਾਂ ਚੜ੍ਹ ਕੇ ਆਈਆਂ ਪਰ ਮੁਕਾਬਲੇ ਵੀ ਕੀਤੇ ਤੇ ਆਪਣੇ ਆਪ ਨੂੰ ਕੁਰਬਾਨ ਵੀ ਕਰ ਦਿੱਤਾ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੀ ਹੋਈ ਮੈਂ ਜਿੱਥੇ ਉਸ ਵੇਲੇ ਦੀ ਸਰਕਾਰ ਦੀ ਨਿੰਦਾ ਵੀ ਕਰਦੀ ਹਾਂ ਤੇ ਸਮਝਦੀ ਹਾਂ ਕਿ ਇੱਕ ਬਹੁਤ ਹੀ ਇੱਕ ਘੱਲੂਘਾਰਾ ਸੀ ਜਿਹੜਾ ਕੌਮ ਦੇ ਉੱਤੇ, ਸਿੱਖ ਕੌਮ ਦੇ ਉੱਤੇ ਕੀਤਾ ਗਿਆ। ਇਹ ਬਹੁਤ ਹੀ ਜ਼ੁਲਮ ਸੀ, ਇਹ ਜ਼ਾਲਮਾਂ ਨੂੰ ਨਹੀਂ ਸੀ ਕਰਨਾ ਚਾਹੀਦਾ। ਅਰਦਾਸ ਕਰਦੀ ਗੁਰੂ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ, ਫਿਰ ਵੀ ਕੌਮ ਨੇ ਬੜੇ ਬੜੇ ਭਾਣੇ ਮੰਨੇ ਆ, ਪਹਿਲਾਂ ਵੀ ਬੜੀਆਂ ਸ਼ਹੀਦੀਆਂ ਵੀ ਹੋਈਆਂ, ਬੜੇ ਸਾਕੇ ਵੀ ਹੋਏ ਤੇ ਉਹਨਾਂ ਸਾਕਿਆਂ ਨੂੰ ਜਿੱਥੇ ਇਹਨਾਂ ਨੇ ਆਪਣੀ ਸ਼ਕਤੀ ਬਣਾ ਕੇ ਤੁਰੇ ਹੈ, ਉੱਦਾਂ ਹੀ ਸਿੱਖ ਕੌਮ ਜਿਹੜੀ ਹੈ ਅੱਜ ਇਹ ਸ਼ਕਤੀ ਬਣਾ ਕੇ ਤੁਰੇ ਕਿ ਇਹ ਦਿਹਾੜਾ ਸਾਨੂੰ ਜੋ ਪੈਗਾਮ ਦਿੰਦਾ ਕਿ ਪਹਿਲੇ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਾਂ ਆਓ ਹਮਾਰੇ ਪਾਸ। ਸ਼੍ਰੋਮਣੀ ਅਕਾਲੀ ਪੰਥ ਜੋ ਸੰਸਥਾ ਤਿਆਰ ਕੀਤੀ ਗਈ ਹੈ, ਉਹਦੇ ਵੱਲੋਂ ਮੈਂ ਸਾਰੀ ਸੰਗਤ ਨੂੰ ਜਿੱਥੇ ਅੱਜ ਇਸ ਦਿਹਾੜੇ ਦੇ ਉੱਤੇ ਆਪਣੇ ਸਮੂਹ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਨਤਮਸਤਕ ਅਸੀਂ ਸਾਰੇ ਹੁੰਨੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਜੋ ਸਾਨੂੰ ਬੜੇ ਵੱਡੇ ਪੈਗਾਮ ਦਿੱਤੇ ਸਨ, ਉਹਨਾਂ ਤੇ ਆਪਾਂ ਸਾਰੇ ਚੱਲੀਏ ਤੇ ਗੁਰੂ ਸਾਹਿਬ ਜੀ ਦੇ ਫਲਸਫੇ ਨੂੰ ਮੰਨ ਕੇ ਸਿਧਾਂਤਾਂ ਨਾਲ ਜੁੜ ਕੇ ਪਹਿਰੇਦਾਰੀ ਕਰੀਏ ਤੇ ਉਸ ਸ੍ਰੀ ਅਕਾਲ ਤਖਤ ਸਾਹਿਬ ਦੀ ਗੁਰੂ ਹਰਗੋਬਿੰਦ ਸਾਹਿਬ ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਵੀ ਹੈ, ਉਹਨਾਂ ਦੇ ਸੰਬੰਧ ਵਿੱਚ ਜਿੱਥੇ ਅਸੀਂ ਮੁਬਾਰਕਾਂ ਦੇ ਰਹੇ ਹਾਂ, ਸਾਰੀਆਂ ਸੰਗਤਾਂ ਨੂੰ ਉਸ ਤਖਤ ਦੀ ਮਾਣ ਮਰਿਆਦਾ ਨੂੰ ਬਣਾਈ ਰੱਖੀਏ, ਜੋ ਮੀਰੀ ਪੀਰੀ ਦਾ ਸਿਧਾਂਤ ਸੀ, ਉਹਨੂੰ ਅਸੀਂ ਸੰਕਲਪ ਲੈ ਕੇ ਤੁਰੀਏ ਤੇ ਸਾਰੇ ਸਿੱਖ ਕੌਮ ਇਕਜੁੱਟਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.